ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਗੱਲ ਵਾਰ-ਵਾਰ ਕਹੀ ਜਾਂਦੀ ਹੈ ਕਿ ਚੁਪਹਿਰਾ ਕੱਟਣਾ ਚਾਹੀਦਾ ਹੈ ਜਾਂ ਨਹੀਂ। ਪਹਿਲੀ ਗੱਲ ਤਾਂ ਇਹ ਕਿ ਚੁਪਹਿਰਾ ਕੱਟਣ ਵਿੱਚ ਹਰਜ਼ ਕੀ ਹੈ? ਬਾਣੀ ਹੀ ਤਾਂ ਪੜ੍ਹ ਰਹੇ ਨੇ, ਲੋਕਾਂ ਦੀ ਸ਼ਰਧਾ ਬਣ ਰਹੀ ਹੈ, ਇਸ ਵਿੱਚ ਨੁਕਸਾਨ ਕੀ ਹੈ? ਮੈਂ ਕੁਝ ਇਹੋ ਜਿਹੇ ਲੋਕਾਂ ਨੂੰ ਵੀ ਜਾਣਦਾ ਹਾਂ ਜਿਹੜੇ ਮੈਨੂੰ ਮਿਲੇ ਕਿ ਮੈਂ ਜਿਹੜੇ ਬੰਦੇ ਬਾਣੀ ਦੇ ਨੇੜੇ ਤੇੜੇ ਵੀ ਨਹੀਂ ਸਨ, ਪੜ੍ਹਨਾ ਤਾਂ ਬੜੀ ਦੂਰ ਦੀ ਗੱਲ ਹੈ, ਉਹ ਬੰਦੇ ਵੀ ਜੁੜ ਗਏ ਚੁਪਹਿਰੇ ਦੇ ਨਾਲ, ਜਿਨ੍ਹਾਂ ਨੇ ਕਦੇ ਗੁਰਦੁਆਰਾ ਸਾਹਿਬ 'ਚ ਮੱਥਾ ਨਹੀਂ ਟੇਕਿਆ। ਹਰ ਇੱਕ ਆਪਣੇ ਦੁੱਖ ਦਰਦ ਤਕਲੀਫ ਲਈ ਭੱਜਦਾ ਜ਼ਰੂਰ ਹੈ। ਜਦੋਂ ਕੋਈ ਦੁੱਖ ਵਿੱਚ ਹੁੰਦਾ ਹੈ, ਆਸੇ-ਪਾਸੇ ਜ਼ਰੂਰ ਭੱਜਦਾ ਹੈ ਕਿ ਮੈਨੂੰ ਇਸ ਤੋਂ ਰਾਹਤ ਮਿਲ ਜਾਏ। ਤੇ ਜੇਕਰ ਕਿਸੇ ਨੂੰ ਬਾਣੀ ਪੜ੍ਹ ਕੇ ਰਾਹਤ ਮਿਲ ਰਹੀ ਹੈ ਤੇ ਕੀ ਇਸ ਵਿੱਚ ਕੀ ਨੁਕਸਾਨ ਹੈ?
ਕੀ ਹਾਲ ਹੈ?
ਆਓ ਜੀ।
ਇੱਕ ਨਾ ਮੋਟਰਸਾਈਕਲ ਦਾ ਸਪਲੈਂਡਰ ਪਲੱਸ ਹੈ, ਉਹਦਾ ਸਟੈਂਡ।
ਹਾਂਜੀ।